ਤੋਂ ਬੱਚੋ ਸਵਾਗਤ ਹੈ ਤੁਹਾਡੇ ਸਾਡੇ ਚੈਨਲ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਰੀ ਸਹੇਲੀ ਤੇ 10 ਲਾਈਨਾਂ ਹਾ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਹਿਲੀ ਲਾਈਨ ਹੈ ਮੇਰੀ ਸਹੇਲੀ ਦਾ ਨਾਮ ਖੁਸ਼ੀ ਹੈ ਦੂਸਰੀ ਲਾਈਨ ਹੈ ਉਹ ਚੌਥੀ ਜਮਾਤ ਵਿੱਚ ਪੜਦੀ ਹੈ तीसरी लाइन है ओह नौ साल दी है चौथी लाइन है ओह पढ़ाई बड़ी चंगी है प्जी लाइन है ओह हमेशा चंगे नंबर लेके आ ਛੇਵੀਂ ਲਾਈਨ ਹੈ। ਓਹੋ ਸੈਂਟ ਜੋਸਫ ਕਾਨਵੈਂਟਸ ਸਕੂਲ ਵਿੱਚ ਪੜਦੀ ਹੈ। ਸੱਤਵੀਂ ਲਾਈਨ ਹੈ। ਓਹੋ ਕਲਾਸ ਵਿੱਚ ਮੇਰੇ ਨਾਲ ਹੀ ਬੈਠਦੀ ਹੈ। ਅੱਠਵੀਂ ਲਾਈਨ ਹੈ। ਅਸੀਂ ਆਪਣੇ ਰਾਜ ਸਾਂਝੇ ਕਰਦੇ ਹਾਂ ਅਤੇ ओके ਸਮੇਂ ਵਿੱਚ ਇੱਕ ਦੂਜੇ ਦਾ ਸਮਰਥਨ ਕਰਦੇ ਹਾਂ ਨੌਵੀਂ ਲਾਈਨ ਹੈ ਉਹ ਦਿਯਾਲੂ ਅਤੇ ਸਮਝਦਾਰ ਹੈ ਦਸਵੀਂ ਲਾਈਨ ਹੈ ਮੈਂ ਸਾਡੀ ਦੋਸਤੀ ਦੀ ਕਦਰ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਇਹ ਜ਼ਿੰਦਗੀ ਭਰ ਰਹੇਗੀ